Hello and welcome my dear students, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਦੇ ਉੱਪਰ। ਸੋ ਬੇਟਾ, ਤੁਹਾਨੂੰ ਪਤਾ ਹੀ ਹੈ ਕਿ 11 ਦੀ ਜਿਹੜੀ ਕਾਉਂਸਲਿੰਗ ਹੈ ਮੈਰੀਟੋਰੀਅਸ ਦੇ ਵਿੱਚ ਐਡਮਿਸ਼ਨ ਲਈ, ਉਹ ਸ਼ੁਰੂ ਹੋ ਚੁੱਕੀ ਹੈ। ਉਹਦੇ ਰਿਗਾਰਡਿੰਗ ਜਿਹੜੇ ਬੱਚਿਆਂ ਦੀ ਹਜੇ ਕਾਉਂਸਲਿੰਗ ਨਹੀਂ ਹੋਈ, ਉਹਨਾਂ ਨੂੰ ਬਹੁਤ ਸਾਰੇ Doubts ਨੇ। ਸੋ ਉਹ ਸਾਰੇ ਦੇ ਸਾਰੇ Doubts ਆਪਾਂ ਇੱਕ ਲਾਈਵ ਕਲਾਸ ਰੱਖਾਂਗੇ ਨੀਅਰ ਅਬਾਊਟ 11 ਵਜੇ। ਸੋ ਉਦੋਂ ਤੱਕ ਤੁਹਾਡੇ ਜਿਹੜੇ ਵੀ Doubts ਨੇ, ਉਹ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਜਿਹੜੇ ਤੁਸੀਂ ਇਸ ਵੀਡੀਓ ਦੇ ਕਮੈਂਟਸ ਦੇ ਵਿੱਚ ਆਪਣੇ Doubts ਲਿਖੋਗੇ, ਮੈਂ ਉਹੀ ਆਨਸਰ ਕਰ ਪਾਉਂਗੀ, because ਤੁਹਾਨੂੰ ਪਤਾ ਹੈ ਕਿ ਐਗਜ਼ਾਮਸ ਕਰਕੇ I am a little bit busy, but ਹੁਣ ਤਿੰਨ ਛੁੱਟੀਆਂ ਨੇ ਤਾਂ ਉਹਦੇ ਕਰਕੇ ਤੁਹਾਡੇ ਲਈ ਅੱਜ ਸਮਾਂ ਕੱਢਣਾ ਬਣਦਾ ਹੈ। ਸੋ ਕਿਰਪਾ ਕਰਕੇ ਤੁਹਾਡੇ ਜਿਹੜੇ ਵੀ Doubts ਨੇ, ਉਹ ਤੁਸੀਂ ਦੱਸ ਦਿਓ। ਬਾਕੀ ਜਿਹੜਾ ਵੀ ਪ੍ਰੋਸੈਸ ਹੋਇਆ, ਜੋ ਕੁਝ ਵੀ ਉੱਥੇ ਜਾ ਕੇ ਜਿਵੇਂ ਜਿਵੇਂ ਸਟੈਪ ਹੋਇਆ, ਉਹ ਸਾਡੇ ਬੱਚਿਆਂ ਨਾਲ ਗੱਲ ਹੋ ਚੁੱਕੀ ਹੈ। ਜਿਹੜੇ ਸਾਡੇ ਬੈਚ ਦੇ ਸਟੂਡੈਂਟ ਸੀਗੇ, ਉਹਨਾਂ ਨੇ ਸਾਨੂੰ ਪੂਰਾ ਪ੍ਰੋਸੈਸ ਦੱਸ ਦਿੱਤਾ ਹੈ। ਜਿਨ੍ਹਾਂ ਕੋਲ 10th ਦਾ DMC ਨਹੀਂ ਸੀਗਾ, ਯਾਨੀ 10th ਦਾ ਤੁਹਾਡੀ ਰਿਜ਼ਲਟ ਲਿਸਟ ਨਹੀਂ ਸੀ, ਫਿਰ ਉਹਨਾਂ ਦਾ ਕੀ ਕੀਤਾ ਕੀ ਨਹੀਂ ਕੀਤਾ, ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਬਟ ਉਸ ਤੋਂ ਇਲਾਵਾ ਤੁਹਾਡੇ ਕੁਝ ਆਪਣੇ Doubts ਨੇ ਤਾਂ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਫਿਰ ਤੁਹਾਡੇ ਸਾਰੇ Doubts ਦੀ ਇੱਕ ਲਿਸਟ ਬਣਾ ਕੇ ਮੈਂ ਤੁਹਾਨੂੰ 11 ਵਜੇ ਨੀਅਰ ਅਬਾਊਟ, ਹਾਂ, 11 ਵਜੇ ਆਪਾਂ ਲਾਈਵ ਕਲਾਸ ਰੱਖਾਂਗੇ, ਤੁਹਾਡੇ ਉਦੋਂ ਸਾਰੇ Doubts ਕਲੀਅਰ ਕਰ ਦਾਂਗੇ ਆਪਾਂ, ਠੀਕ ਹੈ? ਅਗਰ ਲਾਈਵ ਕਲਾਸ ਨਾ ਹੋਈ ਤਾਂ ਮੈਂ ਰਿਕਾਰਡਿੰਗ ਕਰ ਦੂੰਗੀ, ਬਟ ਮੋਸਟ ਪ੍ਰੋਬੇਬਲੀ ਆਪਾਂ ਲਾਈਵ ਕਲਾਸ ਰੱਖਾਂਗੇ। ਸੋ ਕਿਰਪਾ ਕਰਕੇ ਆਪਣੇ ਜਿਹੜੇ Doubts ਨੇ, ਕਮੈਂਟ ਸੈਕਸ਼ਨ ਦੇ ਵਿੱਚ ਲਿਖਣ ਦੀ ਕਿਰਪਾਲਤਾ ਕੀਤੀ ਜਾਵੇ, ਠੀਕ ਹੈ? Thank you so much and God bless you. Tension ਨਹੀਂ ਲੈਣੀ, ਤੁਹਾਡੇ ਸਾਰੇ Doubts ਮੈਂ ਇਸ ਵੀਡੀਓ ਦੇ ਤਹਿਤ ਕਲੀਅਰ ਕਰ ਦੂੰਗੀ। Thank you ਜੀ।